ਕੈਨੇਡਾ ਸਰਕਾਰ ਵੀ ਜਦੋਂ ਕਰਾਉਂਦੀ ਆ, ਉਦੋਂ ਐਂਡ ਗੱਲਬਾਤ ਹੀ ਕਰਾਉਂਦੀ ਹੈ। ਕੈਨੇਡਾ ਸਰਕਾਰ ਨੇ ਰੀਸੈਂਟਲੀ 50,000 ਤੋਂ ਵੱਧ ਲੋਕਾਂ ਨੂੰ ਸਿਰਫ 4 ਮਹੀਨਿਆਂ ਦੇ ਵਿੱਚ ਇੱਕ ਡਾਇਰੈਕਟ PR ਦਿੱਤੀ ਆ। ਤੇ ਜੇਕਰ ਇਸ ਨੰਬਰ ਦੀ ਗੱਲ ਕਰੀਏ, ਤੁਹਾਨੂੰ ਆਲ ਓਵਰ ਡਾਟਾ ਸ਼ੇਅਰ ਕਰਾਂਗੇ ਕਿਸ ਤਰੀਕੇ ਨਾਲ ਇਹ PR ਹੋਏ ਆ, ਕਿਹੜੇ ਕਿਹੜੇ ਦੇਸ਼ਾਂ ਚੋਂ ਕਿਹੜੀ ਕਿਹੜੀ ਸਪੋਰਟ ਨਾਲ PR ਹੋਏ ਆ। ਵਿੱਚ ਕੁਝ ਲੋਕ ਐਵੇਂ ਦੇ ਸੀ ਜਿਨ੍ਹਾਂ ਦੇ ਸਿਰਫ 4 ਬੈਂਡ ਸਕੋਰ ਸੀ, ਮਤਲਬ 4 ਬੈਂਡ ਸਕੋਰ ਆਏ ਸੀ ਉਹਨਾਂ ਦੇ IELTS ਦੇ ਵਿੱਚ, ਉਹ ਵੀ ਡਾਇਰੈਕਟ ਇੰਡੀਆ ਤੋਂ ਕੈਨੇਡਾ ਦੇ ਵਿੱਚ PR ਗਏ ਆ, ਉਹ ਵੀ ਸਿਰਫ 15 ਤੋਂ 20 ਲੱਖ ਰੁਪਇਆ ਲਾ ਕੇ। ਸੋ ਕੈਨੇਡਾ ਦਾ ਵੀਜ਼ਾ ਬਹੁਤ ਵੱਡੇ ਲੈਵਲ ਦੀ ਗੱਲ ਹੈ, ਕਿਉਂਕਿ ਫਿਊਚਰ ਬਣਾਉਣ ਲਈ ਆਪਣੇ ਪੰਜਾਬੀ ਭਰਾ ਜਿੰਨੇ ਵੀ, ਭੈਣਾਂ ਤੇ ਭਰਾ, ਸਾਰੇ ਕੈਨੇਡਾ ਕੰਟਰੀ ਨੂੰ ਹੀ ਚੂਜ਼ ਕਰਦੇ ਆ। ਗੱਲ ਕਰਾਂਗੇ 50,000 ਵੀਜ਼ੇ ਦੀ। 50,000 ਵੀਜ਼ਾ ਅਨਾਉਂਸ ਕੀਤਾ ਗਿਆ ਤੇ 50,000 ਲੋਕਾਂ ਨੂੰ ਏਅਰਪੋਰਟ ਤੇ PR ਦਿੱਤੀ ਗਈ। ਤੁਸੀਂ ਦੇਖ ਸਕਦੇ ਹੋ, ਇਮੀਗ੍ਰੇਸ਼ਨ ਕੈਨੇਡਾ ਵੱਲੋਂ ਉਹਨਾਂ ਦੀ ਨਿਊਜ਼ ਆ, ਅਸੀਂ ਕੋਈ ਫੇਕ ਨਹੀਂ ਅਪਲੋਡ ਕਰਦੇ। ਇੱਕ ਛੋਟੀ ਜਿਹੀ ਰਿਕੁਐਸਟ ਹੈ, ਪਹਿਲੀ ਵਾਰ ਚੈਨਲ ਤੇ ਆਏ ਆ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਇਨ ਦਾ ਫਸਟ 4 ਮੰਥ 2024 ਦੇ ਵਿੱਚ 51,450 ਲੋਕਾਂ ਨੂੰ ਡਾਇਰੈਕਟ PR ਦਿੱਤੀ ਗਈ ਹੈ। ਇਸ ਦੇ ਬਾਅਦ ਸਭ ਤੋਂ ਵੱਡਾ ਨੰਬਰ ਹੈ ਜੀ ਉਹ ਇੰਡੀਆ ਦਾ। ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਇਹ ਚਾਰਟ ਹੈ ਜੋ ਡਾਇਰੈਕਟ PR ਇਸ 4 ਮਹੀਨਿਆਂ ਦੇ ਵਿੱਚ ਪ੍ਰੋਵਾਈਡ ਕਰਵਾਈ ਗਈ ਹੈ ਕੈਨੇਡੀਅਨ ਗਵਰਨਮੈਂਟ ਵੱਲੋਂ। ਮਤਲਬ ਉਸ ਦੇ ਵਿੱਚ ਕਿਹੜੀਆਂ-ਕਿਹੜੀਆਂ ਕੰਟਰੀਆਂ ਆਉਂਦੀਆਂ? ਚਾਈਨਾ ਆਉਂਦਾ ਹੈ, ਯੂਕੇ ਆਉਂਦਾ ਹੈ, USA ਆਉਂਦਾ ਹੈ, ਤੇ ਸਭ ਤੋਂ ਵੱਡਾ ਨੰਬਰ ਹੈ ਇੰਡੀਆ ਤੇ ਉਸ ਤੋਂ ਵੱਡਾ ਨੰਬਰ ਹੈ ਪੰਜਾਬ ਦਾ। So first of all congratulation ਹੈ ਜੀ ਉਹਨਾਂ ਸਾਰੇ ਲੋਕਾਂ ਨੂੰ, ਕਿਉਂਕਿ ਅਸੀਂ ਬਿਲਕੁਲ free of cost information spread ਕਰਦੇ ਹਾਂ ਆਪਣੇ YouTube channel ਦੇ ਉੱਤੇ, ਜਿਸ ਨੂੰ ਦੇਖ ਕੇ ਬਹੁਤ ਸਾਰੇ ਲੋਕ ਜੌਬ ਅਪਲਾਈ ਕਰਦੇ ਆ, ਬਹੁਤ ਸਾਰੇ ਲੋਕ ਵਿਜ਼ਟਰ ਵੀਜ਼ਾ, ਟੂਰਿਸਟ ਵੀਜ਼ਾ ਘਰ ਬੈਠ ਕੇ ਖੁਦ ਅਪਲਾਈ ਕਰਦੇ ਆ। ਨਹੀਂ ਘਰ ਬੈਠ ਕੇ ਅਪਲਾਈ ਕਰ ਸਕਦੇ ਤਾਂ ਉਹ ਏਜੰਟਾਂ ਕੋਲੇ ਜਾ ਕੇ ਸਵਾਲ ਕਰਦੇ ਆ, ਕਿਉਂਕਿ ਉਹ ਫਰਾਡ ਤੋਂ ਬਚ ਜਾਂਦੇ ਆ। ਤੇ ਇਸ ਚੀਜ਼ ਦਾ ਅਸੀਂ ਕੋਈ ਪੈਸਾ ਨਹੀਂ ਲੈਂਦੇ। ਜਸਟ ਇੱਕ ਛੋਟੀ ਜਿਹੀ ਰਿਕੁਐਸਟ ਕਰਦੇ ਆ ਆਪਣੇ ਭੈਣਾਂ ਨੂੰ, ਆਪਣੇ ਭਰਾਵਾਂ ਨੂੰ ਕਿ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖਿਓ, ਕਿਉਂਕਿ ਕਦੇ ਨਾ ਕਦੇ ਤੁਹਾਨੂੰ ਇਸ ਚੈਨਲ ਤੇ ਇਹੋ ਜਿਹੀ ਇਨਫੋਰਮੇਸ਼ਨ ਮਿਲੂਗੀ ਜੋ ਤੁਹਾਨੂੰ ਫਰਾਡ ਤੋਂ ਬਚਾ ਸਕਦੀ ਆ। ਤੇ ਵਾਹਿਗੁਰੂ ਸਭ ਦਾ ਭਲਾ ਕਰੇ। ਜਿਸ ਦਾ ਸੁਪਨਾ ਹੈ ਕੈਨੇਡਾ ਜਾਣ ਦਾ, ਜਿਸ ਦਾ ਸੁਪਨਾ ਹੈ ਕਿਸੇ ਵੀ ਕੰਟਰੀ ਜਾਣ ਦਾ, ਕੋਈ ਵੀ ਇਨਕੁਆਇਰੀ ਹੈ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ, ਅਸੀਂ ਤੁਹਾਡਾ ਜਵਾਬ ਜ਼ਰੂਰ ਦੇਵਾਂਗੇ। ਧੰਨਵਾਦ।